ਲੇਕਿਨ ਸਾਡਾ ਵਰਕਰ ਜਿਹੜਾ ਪਾਰਟੀ ਦੀ ਕੰਪੇਨ ਕਰ ਰਿਹਾ, ਅੱਜ ਵੀ ਕਰ ਰਿਹਾ। ਇਸ ਕਰਕੇ ਸਾਨੂੰ ਅਗਰ ਕੈਂਡੀਡੇਟ ਲੇਟ ਵੀ ਅਨਾਉਂਸ ਹੁੰਦਾ, ਇਸ ਗੱਲ ਦਾ ਪਾਰਟੀ ਨੂੰ ਜਾਂ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਾ। ਬਿੱਟੂ ਜੀ ਦੇ ਆਪਣੇ ਪਰਸਨਲ ਵਿਚਾਰ ਨੇ, ਹੁਣ ਉਹ ਬੀਜੇਪੀ ਚਲੇ ਗਏ, ਸੋ ਕਾਂਗਰਸ ਦੀ ਫਿਕਰ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ।
ਜੀ।
ਹੰਡਰਡ ਪਰਸੈਂਟ ਜਿਹੜਾ ਚਾਂਸਿਸ ਹੈ, ਉਹ ਲੋਕਲ ਕੈਂਡੀਡੇਟ ਹੀ ਆਏਗਾ, ਤਾਂ ਕਿ ਅਸੀਂ ਇਲੈਕਸ਼ਨ ਜਿਹੜੀ ਹੈ ਕੰਫਰਟੇਬਲੀ ਜਿੱਤ ਸਕੀਏ। ਦੇਖੋ, ਝਾੜੂ ਦੇ ਨਾਲ ਪੰਜਾਬ ਦੇ ਵਿੱਚ ਅਲਾਇੰਸ ਕਰਕੇ ਕੋਈ ਇਲੈਕਸ਼ਨ ਲੜਨੀ, ਮੇਰਾ ਖਿਆਲ ਹੈ ਕਿ ਕੋਈ ਕਾਂਗਰਸੀ ਵਰਕਰ ਕਦੀ ਨਹੀਂ ਚਾਹੇਗਾ। ਆਮ ਆਦਮੀ ਪਾਰਟੀ ਤਾਂ ਚੌਥੇ ਨੰਬਰ 'ਤੇ ਹੈਗੀ, ਅਕਾਲੀ ਦਲ ਵੀ ਇਹਨਾਂ ਤੋਂ ਅੱਗੇ ਆਏਗਾ। ਸਤਾਈ ਅਠਾਈ ਤੱਕ ਕਾਂਗਰਸ ਦਾ ਕੈਂਡੀਡੇਟ ਅਨਾਉਂਸ ਹੋ ਜਾਏਗਾ ਤੇ ਕਾਂਗਰਸ ਪਾਰਟੀ ਦੇ ਨਿਸ਼ਾਨ ਤੇ ਜਿੱਤਣ ਵਾਸਤੇ ਤਾਂ ਦਸ ਬਾਰਾਂ ਦਿਨ ਹੀ ਚਾਹੀਦੇ ਆ, ਮਹੀਨਾ ਤਾਂ ਸਾਨੂੰ ਬਹੁਤ ਜ਼ਿਆਦਾ। ਇੰਨੀ ਗੱਲ ਮੈਂ ਹੰਡਰਡ ਪਰਸੈਂਟ ਸ਼ੋਰਟੀ ਨਾਲ ਕਹਿਣਾ ਕਿ ਜਿਹੜਾ ਵੀ ਕੈਂਡੀਡੇਟ ਆਏਗਾ, ਇਲੈਕਸ਼ਨ ਜਿਹੜਾ ਕਾਂਗਰਸ ਪਾਰਟੀ ਜਿੱਤੇਗੀ।
Jan Hetaishi, ਟੀ ਆਰ ਪੀ नहीं, भरोसा आपका।
ਕੱਲ Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਗੱਲ ਕਰੀਏ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿੱਥੇ ਬਿਗੁਲ ਵੱਜ ਚੁੱਕਾ ਹੈ, ਇੱਕ ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਦੇ ਲੁਧਿਆਣਾ ਦੀ ਗੱਲ ਕਰੀਏ ਤਾਂ ਸਾਰੀ ਪਾਰਟੀਆਂ ਦੇ ਵੱਲੋਂ ਜਿਹੜੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਆ, ਲੇਕਿਨ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਹਲੇ ਵੀ ਕੋਈ ਵੀ ਜਿਹੜਾ ਚਿਹਰਾ ਹੈ ਹਲੇ ਤੱਕ ਅਨਾਉਂਸ ਨਹੀਂ ਕੀਤਾ ਗਿਆ। ਸਾਡੇ ਨਾਲ SANJAY TALWAR ਜੀ ਵੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਾਰੇ ਚੋਣਾਂ ਵੱਲੋਂ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ?
ਬਿਫੋਰ ਬਿਫੋਰ ਸੰਡੇ ਲੁਧਿਆਣਾ ਜਿਹੜਾ ਪਾਰਲੀਮੈਂਟ ਦਾ ਕੈਂਡੀਡੇਟ ਹੈ, ਹਾਈ ਕਮਾਂਡ ਅਨਾਉਂਸ ਕਰ ਦੇਗੀ ਔਰ ਮੰਡੇ ਤੋਂ ਸਾਡੀ ਕੰਪੇਨ ਜਿਹੜੀ ਹੈ ਸਟਾਰਟ ਹੋ ਜਾਏਗੀ।
ਜੀ
ਵੈਸੇ ਤਾਂ ਅਸੀਂ ਆਲਰੇਡੀ ਕੰਪੇਨ 'ਚ ਹੈਗੇ ਹੀ ਹਾਂ, ਕਿਉਂਕਿ ਕਾਂਗਰਸ ਪਾਰਟੀ ਆਪਣਾ ਕੰਮ, ਉਹਦੇ ਵਰਕਰ ਜਿਹੜੇ ਹੈ, ਸਾਡੇ ਅਹੁਦੇਦਾਰ ਸਾਹਿਬਾਨ, ਉਹ ਆਪਣੇ ਕੰਮ 'ਤੇ ਲੱਗੇ ਹੋਏ ਆ ਔਰ ਅਸੀਂ ਕੰਮ ਕਰ ਰਹੇ ਹਾਂ। ਜਦੋਂ ਬਿੱਟੂ ਜੀ ਸਾਡੇ ਵੱਲੋਂ ਕੈਂਡੀਡੇਟ ਸੀਗੇ, ਕੰਪੇਨ ਤਾਂ ਅਸੀਂ ਉਦੋਂ ਹੀ ਸਟਾਰਟ ਕਰਤੀ ਸੀ।
ਜੀ ਜੀ।
ਠੀਕ ਹੈ ਕਿ ਉਹ ਸ਼ਿਫਟ ਹੋ ਗਏ, ਲੇਕਿਨ ਸਾਡਾ ਵਰਕਰ ਜਿਹੜਾ ਪਾਰਟੀ ਦੀ ਕੰਪੇਨ ਕਰ ਰਿਹਾ, ਅੱਜ ਵੀ ਕਰ ਰਿਹਾ। ਇਸ ਕਰਕੇ ਸਾਨੂੰ ਅਗਰ ਕੈਂਡੀਡੇਟ ਲੇਟ ਵੀ ਅਨਾਉਂਸ ਹੁੰਦਾ, ਇਸ ਗੱਲ ਦਾ ਪਾਰਟੀ ਨੂੰ ਜਾਂ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਸਰ, ਚਰਚਾਵਾਂ ਇਹ ਚੱਲ ਰਹੀਆਂ ਕਿ ਧੜੇਬਾਜ਼ੀ ਨਜ਼ਰ ਆ ਰਹੀ ਹੈ, ਕਿ ਕਈ ਲੋਕ ਕਹਿ ਰਹੇ ਹੈ ਕਿ ਆਸ਼ੂ ਜੀ ਨੂੰ ਟਿਕਟ ਮਿਲੇਗੀ, ਕਈ ਕਹਿ ਰਹੇ ਤੁਹਾਨੂੰ ਮਿਲੇਗੀ। ਹੋਰ ਵੀ ਜੇਕਰ ਗੱਲ ਕਰੀਏ, ਚਰਚਾਵਾਂ ਇਹ ਵੀ ਚੱਲ ਰਹੀਆਂ ਕਿ ਕੋਟਲੀ ਸਾਹਿਬ ਨੂੰ ਵੀ ਜਿਹੜੀ ਟਿਕਟ ਮਿਲ ਸਕਦੀ ਹੈ। ਉਹਦੇ ਵਿੱਚ ਕੀ ਇਸ ਤਰ੍ਹਾਂ ਜਿਹੜੀ ਕਾਂਗਰਸ ਦੀ?
ਦੇਖੋ, ਟਿਕਟ ਮੰਗਣਾ ਸਭ ਦਾ ਰਾਈਟ ਹੈ।
ਜੀ
ਆਸ਼ੂ ਜੀ ਵਰਕਿੰਗ ਪ੍ਰਧਾਨ ਨੇ, ਮਿਨਿਸਟਰ ਰਹੇ ਨੇ, ਕੋਟਲੀ ਸਾਹਿਬ ਵੀ ਮਿਨਿਸਟਰ ਰਹੇ ਨੇ।
ਜੀ।
ਮੈਨੂੰ ਵੀ ਪਾਰਟੀ ਨੇ ਮੌਕਾ ਦਿੱਤਾ, three time councillor, M L A, ਹੁਣ ਡਿਸਟ੍ਰਿਕਟ ਪ੍ਰਧਾਨ ਆ। ਪਾਰਟੀ ਹਾਈ ਕਮਾਂਡ ਜੋ ਵੀ ਫੈਸਲਾ ਕਰੇਗੀ। ਅੱਜ ਦੀ ਜਿਹੜੀ ਮੀਟਿੰਗ ਅਸੀਂ ਕਰ ਰਹੇ ਸੀਗੇ, ਉਹਦਾ ਪਰਪਸ ਹੀ ਕਨਫਿਊਜ਼ਨ ਦੂਰ ਕਰਨਾ ਸੀਗਾ ਲੋਕਾਂ ਦੀ, ਵਰਕਰਾਂ ਦੀ ਸਪੈਸ਼ਲ, ਕਿ ਕੋਈ ਧੜੇਬੰਦੀ ਨਹੀਂ ਹੈ, ਕੋਈ ਸਾਡੇ 'ਚ ਲੜਾਈ ਨਹੀਂ ਹੈ।
ਜੀ
ਟਿਕਟ ਮੰਗਣ ਤੱਕ ਸਭ ਦਾ ਰਾਈਟ ਹੈ।
ਜੀ।
ਜਿਹਨੂੰ ਜਦੋਂ ਟਿਕਟ ਮਿਲ ਗਈ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਅਪਲਾਈ ਕੀਤੀ ਹੋਊਗੀ, ਸਭ ਤੋਂ ਪਹਿਲਾਂ ਉਹ welcome ਕਰਨਗੇ। ਸੋ ਇਹੋ ਜਿਹਾ ਕੁਛ ਨਹੀਂ ਹੈ। ਬੜੀ ਅੱਛੇ ਢੰਗ ਨਾਲ ਕੰਪੇਨ ਚਲਾਵਾਂਗੇ, ਬੜੀ ਅੱਛੀ ਲੜਾਈ ਲੜਾਂਗੇ ਔਰ ਸਾਨੂੰ ਉਮੀਦ ਹੈ ਕਿ ਇਲੈਕਸ਼ਨ ਜਿਹੜੇ ਆ ਪਾਰਲੀਮੈਂਟ ਦੇ, ਕਾਂਗਰਸ ਪਾਰਟੀ ਜਿੱਤੇਗੀ।
ਜੀ, ਗੱਲ ਕਰੀਏ ਬੀਤੇ ਦਿਨ ਜਿਹੜਾ ਰਵਨੀਤ ਬਿੱਟੂ ਜੀ ਵੱਲੋਂ ਵੀ ਇਹ ਇੱਕ ਬਿਆਨ ਦਿੱਤਾ ਗਿਆ ਸੀ ਕਿ ਜੇ ਤੁਹਾਡੇ ਕੋਲ ਕੈਂਡੀਡੇਟ ਨਹੀਂ ਹੈ ਤਾਂ ਅਸੀਂ ਦੇ ਦਿੰਦੇ ਹਾਂ, ਸਾਡੇ ਤੋਂ ਕੈਂਡੀਡੇਟ ਲੈ ਜਾਓ। ਉਹਨਾਂ ਨੇ
ਦੇਖੋ, ਦੇਖੋ, ਬਿੱਟੂ ਜੀ ਦੇ ਆਪਣੇ ਪਰਸਨਲ ਵਿਚਾਰ ਨੇ, ਹੁਣ ਉਹ ਬੀਜੇਪੀ ਚਲੇ ਗਏ, ਸੋ ਕਾਂਗਰਸ ਦੀ ਫਿਕਰ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ।
ਜੀ ਜੀ।
ਉਹ ਬੀਜੇਪੀ ਆਪਣੀ ਪਾਰਟੀ ਦੀ ਫਿਕਰ ਕਰਨ। ਕਾਂਗਰਸ ਕੋਲ ਕੈਂਡੀਡੇਟ ਛੱਡੋ, ਸਾਡਾ ਤਾਂ ਇੱਕ ਕੌਂਸਲਰ ਵੀ ਕੈਂਡੀਡੇਟ ਹੈ, ਕਿਉਂਕਿ ਕਾਂਗਰਸ ਦਾ ਇੱਕ ਇੱਕ ਕਾਰਿਆਕਰਤਾ ਬੜਾ ਮਜ਼ਬੂਤ ਕਾਰਿਆਕਰਤਾ, ਜ਼ਮੀਨ 'ਤੇ ਵੀ ਹੈ ਅਤੇ ਲੋਕਾਂ 'ਚ ਉਹਦੀ ਪਹਿਚਾਣ ਹੈ। ਸੋ ਸਾਨੂੰ ਇੰਨਾ ਕੋਈ ਬੋਝ ਨਹੀਂ ਹੈ ਕੈਂਡੀਡੇਟ ਦਾ, ਔਰ ਬੜਾ ਅੱਛਾ ਕੈਂਡੀਡੇਟ ਆਏਗਾ, ਲੋਕਾਂ ਦੀ ਮਨਪਸੰਦ ਆਏਗਾ ਔਰ ਟੱਕਰ ਵੀ ਦੇਗਾ ਔਰ ਜਿੱਤੇਗਾ।
ਕੀ ਲੱਗਦਾ ਕੀ ਹੈ, ਲੇਟ ਕਿਉਂ ਹੋ ਰਿਹਾ? ਕਿਉਂਕਿ ਬਾਕੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਸਾਰਿਆਂ ਨੇ ਅਨਾਉਂਸ ਕਰ ਦਿੱਤਾ, ਕਾਂਗਰਸ ਹਲੇ ਲੇਟ ਚੱਲ ਰਹੀ ਹੈ। ਕਿਤੇ ਨਾ ਕਿਤੇ ਕੰਪੇਨ ਦੇ ਵਿੱਚ ਵੀ ਜਿਹੜੀ ਕਮੀ ਨਜ਼ਰ ਆਏਗੀ ਫਿਰ?
ਨਹੀਂ, ਕੰਪੇਨ ਦਾ ਕੋਈ ਇਸ਼ੂ ਨਹੀਂ ਹੈ, ਕਿਉਂਕਿ ਮੈਂ ਆਲਰੇਡੀ ਤੁਹਾਨੂੰ ਕਹਿ ਚੁੱਕਿਆ ਕਿ ਕਾਂਗਰਸ ਪਾਰਟੀ ਦੇ ਕਾਰਿਆਕਰਤਾ ਵਾਰਡ ਲੈਵਲ 'ਤੇ, ਬੂਥ ਲੈਵਲ 'ਤੇ ਆਪਣਾ ਆਪਣਾ ਕੰਮ ਕਰ ਰਹੇ ਹੈ।
ਜੀ।
ਔਰ ਰਹਿ ਗਈ ਕੈਂਡੀਡੇਟ ਦੀ ਗੱਲ, ਜਸਟ ਟੂ ਡੇਜ਼ ਮੋਰ, ਮਤਲਬ ਟਵੰਟੀ ਸੈਵਨ ਟਵੰਟੀ ਏਟ ਤੱਕ ਕਾਂਗਰਸ ਦਾ ਕੈਂਡੀਡੇਟ ਅਨਾਊਂਸ ਹੋ ਜਾਏਗਾ। ਇੱਕ ਮਹੀਨਾ ਇਲੈਕਸ਼ਨ ਵਾਸਤੇ ਬਹੁਤ ਹੈ। ਬਿੱਟੂ ਜੀ ਜਦੋਂ ਪਹਿਲੀ ਵਾਰੀ ਆਪ ਇਲੈਕਸ਼ਨ ਲੜਨ ਆਏ ਸੀਗੇ, ਉਹਨਾਂ ਕੋਲ ਸਿਰਫ ਬਾਰਾਂ ਦਿਨ ਸੀਗੇ, ਬਾਰਾਂ ਦਿਨ 'ਚੋਂ ਇਲੈਕਸ਼ਨ ਜਿੱਤ ਗਏ।
ਜੀ।
ਸੋ ਇਸ ਕਰਕੇ ਸਾਡੇ ਕੋਲ ਤਾਂ ਇੱਕ ਮਹੀਨਾ ਹੈ। ਉਦੋਂ ਵੀ ਕਾਂਗਰਸ ਪਾਰਟੀ ਦਾ ਪੰਜਾ ਸੀ ਜਿੱਥੋਂ ਇਲੈਕਸ਼ਨ ਜਿੱਤੇ, ਅਤੇ ਕਾਂਗਰਸ ਪਾਰਟੀ ਦੇ ਨਿਸ਼ਾਨ 'ਤੇ ਜਿੱਤਣ ਵਾਸਤੇ ਤਾਂ ਦਸ ਬਾਰਾਂ ਦਿਨ ਹੀ ਚਾਹੀਦੇ ਆ, ਮਹੀਨਾ ਤਾਂ ਸਾਨੂੰ ਬਹੁਤ ਜ਼ਿਆਦਾ।
ਜੀ।
So no need to worry, candidate ਵੀ ਆ ਰਹੇ ਆ ਔਰ ਜਿੱਤਾਂਗੇ ਇਲੈਕਸ਼ਨ।
ਸੋ ਇਹ ਦੱਸ ਦਿਓ, ਕੈਂਡੀਡੇਟ ਜਿਹੜਾ ਲੁਧਿਆਣੇ ਦਾ ਹੀ ਹੋਏਗਾ ਜਾਂ ਪੰਜਾਬ ਤੋਂ ਆ ਰਿਹਾ?
ਦੇਖੋ, ਹੰਡਰਡ ਪਰਸੈਂਟ ਜੋ ਸਾਡੇ ਲੀਡਰਾਂ ਨੇ, ਲੋਕਲ ਲੀਡਰਸ਼ਿਪ ਨੇ ਹਾਈ ਕਮਾਂਡ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜਾ ਕੈਂਡੀਡੇਟ ਹੈ ਉਹ ਲੋਕਲ ਚਾਹੀਦਾ, ਤਾਂ ਕਿ ਜਿਹੜਾ ਵੀ ਲੋਕਲ ਕੈਂਡੀਡੇਟ ਹੋਏਗਾ, ਕਿਉਂਕਿ ਉਹਦੇ ਕੋਲ ਕੋਈ ਨਾ ਕੋਈ ਆਪਣੀ ਕੌਂਸਟੀਚੁਐਂਸੀ ਹੁੰਦੀ ਹੈ, ਲੋਕਾਂ ਦੇ ਨਾਲ ਪਰਸਨਲ ਰਿਸ਼ਤੇ ਹੁੰਦੇ ਆ, ਉਹਦਾ ਆਧਾਰ ਹੁੰਦਾ।
ਜੀ।
ਜੇ ਕੋਈ ਬਾਹਰੋਂ ਵੀ ਆ ਗਿਆ, ਬਾਹਰੋਂ ਦਾ ਮਤਲਬ ਇਹ ਨਹੀਂ ਹੈ ਕਿ out of party, out of party not acceptable.
ਜੀ। ਜੀ।
ਕਾਂਗਰਸ ਪਾਰਟੀ ਦਾ ਕੋਈ ਸੀਨੀਅਰ ਲੀਡਰ ਕੋਈ ਹਾਈ ਕਮਾਂਡ ਹੀ ਭੇਜ ਦਿੰਦੇ ਆ।
ਜੀ।
ਸੋ ਜਿਵੇਂ ਮਨੀਸ਼ ਜੀ ਚੰਡੀਗੜ੍ਹ ਚਲੇ ਗਏ, ਚੰਨੀ ਜੀ ਜਲੰਧਰ ਆ ਗਏ, that is acceptable. ਇਹਦੇ 'ਚ ਕੋਈ ਵਿਦਰੋਹ ਵਾਲੀ ਗੱਲ ਜਾਂ ਉਹੋ ਜਿਹੀ ਕੋਈ ਗੱਲ ਨਹੀਂ ਹੈ।
ਜੀ।
ਅਸੀਂ ਉਹ ਖਿੜੇ ਮੱਥੇ ਲਵਾਂਗੇ, ਬਸ਼ਰਤੇ ਉਹ ਕੈਂਡੀਡੇਟ ਮਤਲਬ ਉਹਦੀ ਭਾਵਨਾ, ਉਹਦਾ ਦਿਲ ਪਾਰਟੀ ਨਾਲ ਜੁੜਿਆ ਹੋਵੇ ਅਤੇ ਪੁਰਾਣਾ ਪਾਰਟੀ ਦਾ ਵਫਾਦਾਰ ਸਿਪਾਹੀ ਹੋਵੇ। ਬਟ ਹੰਡਰਡ ਪਰਸੈਂਟ ਜਿਹੜਾ ਚਾਂਸਿਸ ਹੈ ਉਹ ਲੋਕਲ ਕੈਂਡੀਡੇਟ ਹੀ ਆਏਗਾ, ਤਾਂ ਕਿ ਅਸੀਂ ਇਲੈਕਸ਼ਨ ਜਿਹੜੀ ਹੈ ਕੰਫਰਟੇਬਲੀ ਜਿੱਤ ਸਕੀਏ।
ਸੋ ਵਰਕਰ ਵੀ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ, ਕਿਉਂਕਿ ਬਿੱਟੂ ਜੀ ਉੱਧਰ ਚਲੇ ਗਏ ਨੇ। ਉਸ ਤੋਂ ਬਾਅਦ ਅੱਜ ਵੀ ਮੀਟਿੰਗ ਦੇ ਵਿੱਚ ਦੇਖਿਆ ਕਿ ਬਿੱਟੂ ਜੀ ਤੇ ਬੜੇ ਗਰਜੇ ਆ, ਉਹਨਾਂ ਦੇ ਲਈ ਕਿਸ ਤਰ੍ਹਾਂ ਦੇ?
ਵਰਕਰ ਦਾ ਗੁੱਸਾ ਕਾਂਗਰਸ ਪਾਰਟੀ ਨਾਲ ਨਹੀਂ ਹੈ, ਵਰਕਰ ਦਾ ਗੁੱਸਾ ਬਿੱਟੂ ਜੀ ਦੇ ਨਾਲ ਹੈ, ਕਿਉਂਕਿ ਉਹ ਬਿੱਟੂ ਜੀ ਨੂੰ ਆਪਣਾ ਲੀਡਰ ਮੰਨਦੇ ਸੀਗੇ ਔਰ ਜਦੋਂ ਲੀਡਰ ਹੱਥ ਛੋੜ ਕੇ ਜਾਂਦਾ, ਲਾਈਕ ਤੁਸੀਂ ਲਗਾ ਲਓ ਕਿ ਤੁਸੀਂ ਕਿਸੇ ਮੇਲੇ 'ਚ ਘੁੰਮ ਰਹੇ ਹੋ, ਇੱਕ ਛੋਟਾ ਜਿਹਾ ਬੱਚਾ ਹੈ ਅਤੇ ਉਹਦੇ ਵੱਡੇ ਭਰਾ ਨੇ ਉਹਦਾ ਹੱਥ ਫੜਿਆ ਹੋਇਆ ਅਤੇ ਜਦੋਂ ਹੱਥ ਛੱਡ ਦਿੰਦਾ ਤਾਂ ਵਿਛੜ ਜਾਂਦੇ ਆ ਅਤੇ ਦੁੱਖ ਤਾਂ ਹੁੰਦਾ।
ਜੀ।
ਸੋ ਜਿਹੜੇ ਲੋਕ ਦਿਲੋਂ ਲੱਗੇ ਹੋਏ ਸੀ ਬਿੱਟੂ ਜੀ ਦੇ ਨਾਲ, ਕੰਮ ਕਰ ਰਹੇ ਸੀ, ਸਪੋਰਟ ਕਰ ਰਹੇ ਸੀਗੇ, ਜਦੋਂ ਇੱਕਦਮ ਉਹਨਾਂ ਨੇ ਫੈਸਲਾ ਲਿੱਤਾ ਜਿਹੜਾ ਐਕਸਪੈਕਟਿਡ ਨਹੀਂ ਸੀਗਾ, ਅਤੇ ਦੁੱਖ ਹੋਣਾ ਲਾਜ਼ਮੀ ਹੈ, ਗੁੱਸਾ ਹੋਣਾ ਲਾਜ਼ਮੀ ਹੈ। ਬਟ ਇਹ ਜਿਹੜਾ ਸਾਡਾ ਗੁੱਸਾ ਹੈ ਇਹ ਪਰਸਨਲ ਅਟੈਕ ਤੇ ਨਹੀਂ ਹੈ। ਇਹ ਜਿਹੜਾ ਗੁੱਸਾ ਹੈ, ਅਸੀਂ ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕਿ ਤੁਸੀਂ ਗੁੱਸੇ ਨੂੰ ਵੋਟ 'ਚ ਕਨਵਰਟ ਕਰੋ, ਔਰ ਅੱਜ ਦੀ ਮੀਟਿੰਗ ਦਾ ਪਰਪਸ ਹੀ ਇਹ ਸੀਗਾ ਕਿ ਅਸੀਂ ਉਹ ਗੁੱਸੇ ਨੂੰ ਵੋਟ 'ਚ ਕਨਵਰਟ ਕਰਾਂਗੇ ਔਰ ਇਹ ਇਲੈਕਸ਼ਨ ਜਿਹੜਾ ਜਿੱਤਾਂਗੇ।
ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਜੀ ਕਹਿੰਦੇ ਤੇਰਾਂ ਜ਼ੀਰੋ ਤੋਂ ਜਿਹੜੀਆਂ ਬਾਕੀ ਪਾਰਟੀਆਂ ਤਾਂ ਕੋਈ ਹੈ ਹੀ ਨਹੀਂ ਸਾਡੇ ਮੁਕਾਬਲੇ ਤੇ, ਤੇਰਾਂ ਜ਼ੀਰੋ ਤੋਂ ਹਰਾਵਾਂਗੇ।
ਦੇਖੋ, ਤੁਸੀਂ ਵੀ ਡੈਮੋਕ੍ਰੇਸੀ ਦਾ ਹਿੱਸਾ ਹੋ, ਲੋਕਾਂ 'ਚ ਰਹਿੰਦੇ ਹੋ, ਤੁਸੀਂ ਆਪ ਆਪ ਹੀ ਸੋਚ ਲਓ ਕਿ ਲੁਧਿਆਣਾ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਜਲੰਧਰ ਜਿੱਤ ਰਹੀ ਹੈ, ਅੰਮ੍ਰਿਤਸਰ ਜਿੱਤ ਰਹੀ ਹੈ, ਪਟਿਆਲਾ ਜਿੱਤ ਰਹੀ ਹੈ। ਸੋ ਆਮ ਆਦਮੀ ਪਾਰਟੀ ਕਿਤੇ ਵੀ ਹੈ ਨਹੀਂ ਗੀ।
ਜੀ।
ਉਹ ਤਾਂ ਠੀਕ ਹੈ, ਉਹਨਾਂ ਨੇ ਪਾਰਟੀ ਹੈ, ਸਰਕਾਰ ਆ ਗਈ, ਕੈਂਡੀਡੇਟ ਉਹਨਾਂ ਨੇ ਖੜ੍ਹੇ ਕਰਨੇ ਆ। ਆਮ ਆਦਮੀ ਪਾਰਟੀ ਤਾਂ ਚੌਥੇ ਨੰਬਰ 'ਤੇ ਹੈਗੀ, ਅਕਾਲੀ ਦਲ ਵੀ ਇਹਨਾਂ ਤੋਂ ਅੱਗੇ ਆਏਗਾ।
ਜੀ, ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਤੇ ਕਾਂਗਰਸ ਅਲੱਗ ਹੈ ਤੇ ਉੱਪਰ ਜੇ ਗੱਲ ਕਰੀਏ ਤਾਂ ਉਹ ਇਕੱਠੀਆਂ, ਇੱਦਾਂ ਕਿੱਦਾਂ ਚੱਲ ਰਿਹਾ? ਲੋਕ ਵੀ ਇਹਦੇ ਵਿੱਚ ਉਹ ਕਰ ਰਹੇ ਕਿ ਉੱਪਰ ਇਕੱਠੇ ਆ ਤੇ ਇੱਦਾਂ ਤੇ ਦੋਨਾਂ ਨੂੰ ਇਫੈਕਟ ਵੀ ਪਏਗਾ ਕਿਤੇ ਨਾ ਕਿਤੇ ਨਜ਼ਰ।
ਦੇਖੋ, ਜਿਹੜਾ ਪੰਜਾਬ ਹੈ ਉਹਦੀ ਜਿਹੜੀ ਪੋਲੀਟਿਕਸ ਹੈ, ਕਿਉਂਕਿ ਜਦੋਂ ਇਹ ਆਮ ਆਦਮੀ ਪਾਰਟੀ ਸਰਕਾਰ ਆਈ, ਲੋ ਇਹਨਾਂ ਨੇ ਲੋਕਾਂ ਨੂੰ ਬਹੁਤ ਝੂਠੇ ਪ੍ਰੋਮਿਸਿਸ ਕੀਤੇ, ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ, ਪੈਨਸ਼ਨ ਦੀ ਗੱਲ ਕੀਤੀ, ਨਸ਼ਾ ਮੁਕਤ ਪੰਜਾਬ ਦੀ ਗੱਲ ਕੀਤੀ, ਨੌਕਰੀਆਂ ਦੇਣ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਗੱਲ ਕੀਤੀ, ਰੇਤਾ ਸਸਤਾ ਦੀ ਗੱਲ ਕੀਤੀ। ਕੋਈ ਵੀ ਇਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਸੋ ਕਾਂਗਰਸ ਇਹ ਨਹੀਂ ਚਾਹੁੰਦੀ ਸੀ ਕਿ ਉਹਨਾਂ ਦੀ ਨੈਗੇਟਿਵਿਟੀ ਹੈ ਜਿਹੜੀ ਸਾਡੇ 'ਤੇ ਪਵੇ।
ਜੀ।
ਅਤੇ ਜਿਹੜਾ ਬਾਕੀ ਦੇਸ਼ ਹੈ, ਆਪਾਂ ਅਗਰ ਗਿਣ ਲਈਏ ਪੰਜਾਬ ਤੋਂ ਬਾਅਦ ਜਿਹੜਾ ਬਾਕੀ ਮੁਲਕ ਹੈ ਹਿੰਦੁਸਤਾਨ, ਉੱਥੇ ਕਿਤੇ ਇਹਨਾਂ ਦੀ ਸਰਕਾਰ ਨਹੀਂ ਹੈ।
ਜੀ।
ਜੇ ਸਰਕਾਰ ਨਹੀਂ ਹੈ ਤਾਂ ਇਹਨਾਂ ਦੇ ਫਾਲਸ ਪ੍ਰੋਮਿਸਿਸ ਨਹੀਂ ਹੈ। ਇੱਥੇ ਇਹਨਾਂ ਦੀ ਸਰਕਾਰ ਔਰ ਇਹਨਾਂ ਨੇ ਝੂਠੇ ਵਾਅਦੇ ਕੀਤੇ ਹੋਏ ਆ। ਸੋ ਜੇ ਅਸੀਂ ਇਹਨਾਂ ਨਾਲ ਅਲਾਇੰਸ ਕਰਦੇ ਤਾਂ ਉਹ ਜਿਹੜੇ ਝੂਠੇ ਵਾਅਦੇ ਪੂਰੇ ਨਹੀਂ ਹੋਏ, ਉਹਦਾ ਅਸਰ ਕਾਂਗਰਸ ਪਾਰਟੀ 'ਤੇ ਪੈਣਾ ਸੀ। ਸੋ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਸੀ ਕਿ ਪੰਜਾਬ 'ਚ ਅਸੀਂ ਇਹਨਾਂ ਨਾਲ ਅਲਾਇੰਸ ਨਹੀਂ ਕਰਨਾ।
ਇਹੀ ਤਾਂ ਲੋਕਾਂ ਦੇ ਵਿੱਚ ਚਰਚਾ ਨਾ ਕਿ ਪੰਜਾਬ ਦੇ ਵਿੱਚ ਇਕੱਠੇ ਨਹੀਂ ਹੈਗੇ ਤੇ ਉੱਪਰ ਇਹ ਇਕੱਠੇ ਹੈਗੇ।
ਆ ਦੇਖੋ, ਹਰ ਸਟੇਟ ਦਾ ਇੱਕ ਆਪਣਾ ਆਪਣਾ ਤਰੀਕਾ।
ਜੀ।
ਤੁਸੀਂ ਇਹ ਲਗਾ ਲਓ ਕਿ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ, ਰੀਜਨਲ ਪਾਰਟੀਜ਼ ਹੁੰਦੀਆਂ, ਉਹਨਾਂ ਦੇ ਸਟੇਟ ਲੈਵਲ 'ਤੇ ਆਪਣੇ ਇਸ਼ੂਜ਼ ਹੁੰਦੇ ਆ, ਆਪਣੇ ਮੁੱਦੇ ਹੁੰਦੇ ਆ। ਸੋ ਇਹਦਾ ਅਸਰ ਜਿਹੜਾ ਸਾਡਾ ਇੰਡੀਆ ਗਠਬੰਧਨ ਉਹਦੇ 'ਤੇ ਨਹੀਂ ਪਏਗਾ। ਪੀਪਲ are aware, ਲੋਕ ਜਾਣਦੇ ਆ ਵੀ ਕਿਹੜੇ ਸਟੇਟ ਦੀਆਂ ਕਿਹੜੇ ਹਾਲਾਤ ਨੇ, ਕਿਹੜੀਆਂ ਮਜਬੂਰੀਆਂ, ਔਰ ਇੱਥੇ ਅਸੀਂ ਉਹਨਾਂ ਦੇ ਅਗੇਂਸਟ ਲੜ ਰਹੇ ਹਾਂ ਔਰ ਡਟ ਕੇ ਲੜਾਂਗੇ।
ਇਹ ਤਾਂ ਨਹੀਂ ਹੋਏਗਾ ਇਹ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਇਹ ਕੰਪਰੋਮਾਈਜ਼ ਹੋ ਜਾਏਗਾ, ਇੱਥੇ ਵੀ ਕੋਲੈਬ ਹੋ ਜਾਏਗਾ?
ਦੇਖੋ, ਝਾੜੂ ਦੇ ਨਾਲ ਪੰਜਾਬ ਦੇ ਵਿੱਚ ਅਲਾਇੰਸ ਕਰਕੇ ਕੋਈ ਇਲੈਕਸ਼ਨ ਲੜਨੀ, ਮੇਰਾ ਖਿਆਲ ਹੈ ਕਿ ਕੋਈ ਕਾਂਗਰਸੀ ਵਰਕਰ ਕਦੀ ਨਹੀਂ ਚਾਹੇਗਾ। ਉਹਦਾ ਇੱਕ ਕਾਰਨ ਹੈ, ਬੀਜੇਪੀ ਅਕਾਲੀ ਦਲ ਦਾ ਅਲਾਇੰਸ ਸੀਗਾ, ਠੀਕ ਹੈ, ਉਹਨਾਂ ਦੇ ਪੁਰਾਣੇ ਅਲਾਇੰਸ ਚੱਲ ਰਹੇ ਸੀਗੇ, ਕੋਈ ਮੁੱਦੇ ਉਹਨਾਂ ਨੇ ਸਾਂਝੇ ਕਰ ਲਏ, ਲੇਕਿਨ ਆਮ ਆਦਮੀ ਪਾਰਟੀ ਦੀ ਕੋਈ ਬੈਕਗਰਾਊਂਡ ਹੀ ਨਹੀਂ ਹੈ।
ਜੀ।
ਤੁਸੀਂ ਦੇਖਿਆ ਹੋਣਾ, ਜਿਹੜਾ ਅਗਰ ਤੁਸੀਂ ਇੰਗਲਿਸ਼ ਕੰਟਰੀ ਕਹਿੰਦੇ ਹੋ, ਜਿਹਨੂੰ ਅੰਗਰੇਜ਼ ਕਹਿੰਦੇ ਆਪਾਂ, ਉਹ ਅਮਰੀਕਾ ਔਰ ਇੰਗਲੈਂਡ ਦੋ ਕੰਟਰੀ ਨੂੰ ਆਪਾਂ ਗਿਣ ਲਈਏ ਤੇ ਜਿਹੜਾ ਇੰਗਲੈਂਡ ਹੈ ਉਹ ਪ੍ਰੋਪਰ ਬ੍ਰਿਟਿਸ਼ ਕੰਟਰੀ ਹੈ, ਅੰਗਰੇਜ਼ਾਂ ਦਾ ਸ਼ਹਿਰ ਹੈ।
ਜੀ।
ਜਿਹੜਾ ਅਮਰੀਕਾ ਵੈ ਉਹ ਹੈ ਵੀ ਨੱਠ ਭੱਜ ਕੇ ਜਿਹੜੇ ਉੱਥੇ ਆ ਗਏ ਅਤੇ ਉਹ ਅਮਰੀਕਾ ਬਣ ਗਿਆ। ਸੋ ਆਮ ਆਦਮੀ ਪਾਰਟੀ ਲਾਈਕ this ਕਿ ਉਹ ਦਸ ਇੱਧਰੋਂ ਗਏ, ਦਸ ਇੱਧਰੋਂ ਗਏ, ਦਸ ਇੱਧਰੋਂ ਗਏ, ਦਸ ਇੱਧਰੋਂ ਗਏ, ਉਹਨਾਂ ਨੇ ਇੱਕ ਪਾਰਟੀ ਬਣਾ ਲਈ। ਉਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈ, ਕੋਈ ਉਹਨਾਂ ਦੇ ਸਿਧਾਂਤ ਨਹੀਂ ਹੈ। ਝੂਠ ਬੋਲ ਕੇ ਸਰਕਾਰ 'ਚ ਆ ਗਏ, ਲੇਕਿਨ ਅੱਜ ਵਾਅਦੇ ਨਹੀਂ ਪੂਰੇ ਹੋ ਰਹੇ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਅੱਜ ਸਪੀਚਾਂ ਕਰ ਰਹੇ ਹੈ, ਸਾਰੀਆਂ ਗੱਲਾਂ ਬੋਲਦੇ ਆ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ। ਲੁਧਿਆਣੇ ਦਾ ਇੱਕ ਸਿਵਲ ਹੋਸਪਿਟਲ ਹੈ, ਸ਼ਰਮ ਦੀ ਗੱਲ ਹੈ ਕਿ ਡੈੱਡ ਬੋਡੀ ਨਾਲ ਪਈ ਹੈ ਅਤੇ ਬੰਦਾ ਨਾਲ ਮਰੀਜ਼ ਨਾਲ ਸੁੱਤਾ ਹੋਇਆ, ਅਤੇ ਗਾਇਨੀ ਵਾਰਡ ਦੇ ਵਿੱਚ ਜਿੱਥੇ ਪ੍ਰੈਗਨੈਂਸੀ ਕੇਸ ਹੁੰਦੇ ਆ, ਉੱਥੇ ਫੋਰਥ ਕਲਾਸ ਇੰਪਲਾਈ ਜਿਹੜਾ ਉਹ ਟਰੀਟਮੈਂਟ ਕਰਦਾ, ਉਹ ਟੀਕੇ ਲਾਉਂਦਾ, ਸਟਿਚਸ ਲਗਾਉਂਦਾ। ਔਰ ਇਹ ਕਹਿੰਦੇ ਆ ਜੀ ਅਸੀਂ ਬੜੀ ਐਜੂਕੇਸ਼ਨ ਔਰ ਹੈਲਥ ਨੂੰ ਲੈ ਕੇ ਬੜਾ ਫੋਕਸ ਕੀਤਾ। ਲੁਧਿਆਣੇ ਪੂਰੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਜਿਹੜਾ ਬਣਿਆ, ਜਿਹੜਾ ਅਸੀਂ ਬਣਾਇਆ ਸੀਗਾ, ਉਹਦਾ ਮਹੂਰਤ ਕੇਜਰੀਵਾਲ ਸਾਹਿਬ ਕਰਕੇ ਗਏ। ਤੁਸੀਂ ਦੱਸੋ ਉਸ ਤੋਂ ਇਲਾਵਾ ਕਿਹੜਾ ਸਕੂਲ ਬਣਿਆ? ਜਿਹੜਾ ਮੁਹੱਲਾ ਕਲੀਨਿਕ ਬਣਿਆ, ਉੱਥੇ ਡਿਸਪਲਿਨ, ਐਨਾਸਿਨ ਜਾਂ ਕਰੋਸਿਨ ਦੀਆਂ ਗੋਲੀਆਂ ਮਿਲਦੀਆਂ।
ਉੱਥੇ ਵੀ ਕਹਿੰਦੇ ਹੁਣ ਜਿਹੜਾ ਕਿ ਐਡਮਿਸ਼ਨ ਆ ਉਹ ਸਿਫਾਰਸ਼ੀ ਹੋਣ ਲੱਗ ਗਈਆਂ।
ਬਿਲਕੁਲ, ਇਹ ਇਹ ਸਕੂਲ ਬੇਸਿਕਲੀ ਅਸੀਂ ਬਣਾਇਆ ਸੀ ਗਰੀਬ ਪਰਿਵਾਰਾਂ ਵਾਸਤੇ, ਕਿਉਂਕਿ ਇਹਦੇ ਸਾਹਮਣੇ ਈ ਡਬਲਯੂ ਐਸ ਕਲੋਨੀ ਹੈ, ਬਟ ਉਹ ਵਿਚਾਰਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ। ਦੂਸਰੇ ਲੋਕ ਸਿਫਾਰਸ਼ਾਂ ਨਾਲ, ਉਹਨਾਂ ਨੇ ਲੋਕਾਂ ਨੂੰ ਝੂਠ ਬੋਲਦੇ ਆ ਕਿ ਚੰਡੀਗੜ੍ਹੋਂ ਲਿਸਟ ਆਉਂਦੀ ਹੈ, ਜਦ ਕਿ ਲਿਸਟ ਇਹ ਲੋਕ ਖੁਦ ਬਹਿ ਕੇ ਬਣਾਉਂਦੇ ਆ। ਸੋ ਇਸ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ। ਮਤਲਬ ਮੇਰਾ ਖਿਆਲ ਹੈ ਕਿ ਜਦੋਂ ਤੱਕ ਅਸੀਂ ਲੋਕ ਕਾਂਗਰਸ ਹੈਗੇ ਹਾਂ, ਇਮਾਨਦਾਰੀ ਨਾਲ ਬੋਲ ਰਹੇ ਹਾਂ, ਤੁਹਾਡੇ ਕੈਮਰੇ 'ਤੇ ਬੋਲ ਰਹੇ ਹਾਂ ਕਿ ਇਹਨਾਂ ਨਾਲ ਸਮਝੌਤਾ ਤਾਂ ਨਾਮੁਮਕਿਨ ਹੈ। ਹਾਂ, ਜੇ ਕਿਤੇ ਪਾਰਟੀ ਨੇ ਕਿਸੇ ਵਜ੍ਹਾ ਨਾਲ ਕਰ ਲਿਆ ਇਨ ਫਿਊਚਰ, ਤੇ ਸਾਨੂੰ ਇਹ ਲੱਗੇਗਾ ਵੀ ਹੁਣ ਸ਼ਾਇਦ ਸਾਡਾ ਰਾਜਨੀਤੀ ਕਰਨ ਦਾ ਮਤਲਬ ਖਤਮ ਹੋ ਗਿਆ।
ਜੀ,
ਸੋ ਇਸ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਹੋਏਗਾ।
ਸੋ ਲਾਸਟ ਦੇ ਵਿੱਚ ਜਿਹੜਾ ਲੁਧਿਆਣਾ ਤੋਂ ਕਦੋਂ ਅਨਾਉਂਸ ਹੋ ਜਾਏਗਾ, ਇੱਕ ਵਾਰੀ ਦੁਬਾਰਾ?
ਸੰਡੇ ਤੁਹਾਨੂੰ ਲੱਡੂ ਖਵਾ ਦਿਆਂਗੇ, ਬਸ ਕੈਂਡੀਡੇਟ ਸਾਡਾ ਅਨਾਉਂਸ ਹੋ ਜਾਏਗਾ।
ਤੁਸੀਂ ਇਹ ਹੋਵੋਗੇ ਕਹਿੰਦੇ?
ਦੇਖੋ, ਮੈਂ ਵੀ ਅਪਲਾਈ ਕੀਤਾ, ਆਸ਼ੂ ਜੀ ਵੀ ਨੇ, ਹੋਰ ਵੀ ਕੋਈ ਸਾਥੀ ਹੋਣਗੇ। ਪਾਰਟੀ ਨੇ ਜਿਹਨੂੰ ਕੈਪੇਬਲ ਸਮਝਿਆ, ਇਹ ਨਹੀਂ ਹੁੰਦਾ ਵੀ ਜਿਹਨੂੰ ਮਿਲ ਗਈ ਉਹ ਮੋਰ ਕੈਪੇਬਲ ਹੈ, ਜਿਹਨੂੰ ਨਹੀਂ ਮਿਲੀ ਉਹ ਕੈਪੇਬਲ ਨਹੀਂ ਹੈ। ਪਾਰਟੀ ਕਈ ਐਂਗਲ ਤੋਂ ਵਿਚਾਰ ਕਰਦੀ ਹੈ। ਜੇ ਉਹਨਾਂ ਲੱਗੇਗਾ ਕਿ ਇਹ ਕੈਂਡੀਡੇਟ ਜ਼ਿਆਦਾ ਅੱਛੀ ਲੜਾਈ ਦੇ ਸਕਦਾ ਤੇ ਉਹ ਆ ਜਾਏਗਾ, ਜੇ ਉਹਨਾਂ ਲੱਗੇਗਾ SANJAY TALWAR ਅੱਛੀ ਲੜਾਈ ਦੇ ਸਕਦਾ ਤੇ ਅਸੀਂ ਆ ਜਾਵਾਂਗੇ। ਲੇਕਿਨ ਇੰਨੀ ਗੱਲ ਮੈਂ ਹੰਡਰਡ ਪਰਸੈਂਟ ਸ਼ੋਰਟੀ ਨਾਲ ਕਹਿਣਾ ਕਿ ਜਿਹੜਾ ਵੀ ਕੈਂਡੀਡੇਟ ਆਏਗਾ, ਇਲੈਕਸ਼ਨ ਜਿਹੜਾ ਕਾਂਗਰਸ ਪਾਰਟੀ ਜਿੱਤੇਗੀ।
Thank you.
Thank you.
ਸੋ ਇਹ ਸੀਗੇ ਸਾਡੇ ਨਾਲ ਸ- ਅ, SANJAY TALWAR ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਸੰਡੇ ਨੂੰ ਜਿਹੜੀ ਹੈ ਲਿਸਟ ਆ ਜਾਏਗੀ, ਉਸ ਦੇ ਵਿੱਚ ਕੀ ਨਾਮ ਹੋਏਗਾ ਉਹ ਤਾਂ ਹੁਣ ਦੇਖਣਾ ਹੀ ਹੋਏਗਾ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।